ਅੱਛਾ ਜੀ, ਮਿਲਦੇ ਆਪਾਂ, ਮਿਲਦੇ ਆ। ਆ ਦੇਖ ਲਈਏ ਪਾਰਕ ਦਾ।
ਉਹ ਤਾਂ ਉੱਤੇ ਕੰਡਾ ਤਾਰ ਵਗੈਰਾ।
ਹਾਂ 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 ਸਿਕਿਉਰਿਟੀ ਪਰਪਸ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਉਮਰ ਸਾਹਿਬ, ਆਓ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
Most welcome.
Thank you, thank you, thank you.
ਆਓ ਭੈਣ ਜੀ।
ਆਓ ਮਹਾਰਾਜ, welcome ਜੀ।
ਕਿਵੇਂ, ਯੋਗਾ ਚੱਲ ਰਿਹਾ?
ਯੋਗਾ ਚੱਲ ਰਿਹਾ ਜੀ।
ਅੱਛਾ।
ਇੰਨਾ ਬੱਚੇ ਦਾ ਇਕੱਠ ਹੁੰਦਾ ਜੀ, ਕਮਾਲ।
ਅੱਛਾ।
ਬੜੀ ਮੁਸ਼ਕਲ ਨਾਲ ਰੋਕਣਾ।
ਬੱਚੇ? ਅੱਛਾ।
ਸਵੇਰੇ ਨਹੀਂ, ਸ਼ਾਮ ਨੂੰ, ਸ਼ਾਮ ਨੂੰ ਛੇ ਵਜੇ।
ਝੂਲੇ ਲਵਾ
ਸਵੇਰੇ ਛੇ ਵਜੇ ਮੈਂ ਕਮਾਲ ਹੀ ਹੋ ਜਾਂਦੀ।
ਅੱਛਾ ਅੱਛਾ।
ਨਵੇਂ ਝੂਲੇ ਦੇ ਚਾਅ ਬੜਾ ਚੜ੍ਹਦਾ, ਬੜੀ ਮੁਸ਼ਕਲ ਨਾਲ ਰੋਕੇ।
ਹਾਂ।
ਮੈਂ ਕਿਹਾ ਇੱਕ ਦਿਨ, ਅਗਲੇ ਦਿਨ ਫਿਰ ਇੱਕ ਦਿਨ ਮੈਂ ਕਿਹਾ ਮੇਰੇ ਹੱਥ ਖੜੇ ਪਾ ਮੈਂ
ਦੋ ਦਿਨ
ਜਨਤਾ ਦਾ ਸਹਿਯੋਗ ਬੜਾ ਮਿਲ
ਅੱਛਾ, ਹੂੰ।
ਇੰਨੀ ਸ਼ਾਮ ਸ਼ਾਮ ਨੂੰ ਛੇ ਵਜੇ ਬਾਹਰ ਨਹੀਂ
ਭੁੱਲਰ ਸਾਹਿਬ ਦੀ ਬੜੀ ਅੱਛੀ ਕੋਆਪਰੇਸ਼ਨ ਹੈ।
ਸਤਿ ਸ਼੍ਰੀ ਅਕਾਲ।
ਪਬਲਿਕ ਦੀ ਬੜੀ
ਬਹੁਤ ਵਧਾਈਆਂ ਆਏ ਹੋਏ ਜੀ।
Thank you ਜੀ, thank you.
ਪਹਿਲੇ ਮੰਤਰੀ ਜਿਹੜੇ ਹੈ ਜੀ ਪਬਲਿਕ ਚ ਆਏ ਫਿਰਦੇ ਆ।
ਹੈ ਵੀ ਇੱਕ ਪੁਆਇੰਟ ਹੈ। ਨਹੀਂ, ਪਬਲਿਕ ਸਾਡੇ ਆਪ ਦੇ ਲੋਕ ਆ।
ਨਹੀਂ ਜੀ, ਬਹੁਤ ਫਰਕ ਹੈ ਜੀ।
ਹਾਂਜੀ। ਬਣੇ ਨੂੰ ਪੱਚੀ ਕੁ ਸਾਲ ਹੋ ਗਏ ਕਰੀਬ।
ਹਾਂਜੀ।
ਹੈ ਨਾ, ਔਰ ਬੜਾ ਬੜਾ ਸੋਹਣਾ ਸਾਨੂੰ ਗਿਫਟ ਮਿਲਿਆ ਹੈ ਮਲੋਟ ਸ਼ਹਿਰ ਵਾਸਤੇ।
ਨਿਆਮਤ ਹੈ। Many many congratulations to all of you.
Thank you. ਸਾਰੇ ਸਾਰੇ malout ਵਾਲਿਆਂ ਨੂੰ ਸਤਿ ਸ਼੍ਰੀ ਅਕਾਲ।
ਬੋਲੇ ਹਲੋ ਭੈਣ ਜੀ, ਥੋੜਾ ਪਲੀਜ਼ ਆਪ ਹੀ ਆਪ ਹੀ।
ਆਪੇ ਜੁੜੋ।
Thank
ਇਹਦਾ ਵੀਰ ਜੀ ਦਿਓ।
ਲਓ ਸਰ।
ਸਵੇਰੇ ਸਵੇਰੇ ਮੂੰਹ ਮਿੱਠਾ ਹੋ ਗਿਆ।
ਲਓ ਜੀ, ਆਪਣੇ ਬਾਕੀ ਸਾਰਿਆਂ ਨੂੰ ਸਾਰਿਆਂ ਨੂੰ ਦਿਓ ਜੀ ਸੰਗਤ, ਪਲੀਜ਼।
ਮੂੰਹ ਮਿੱਠਾ ਕਰ ਲਾ। ਆ ਲੱਡੂ ਵੰਡੋ ਬੇਟਾ ਪਹਿਲਾਂ।
ਇਹ ਐਫਰਟਸ ਐਵੇਂ ਕਹੀਏ ਜੀ, ਥੋੜੇ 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 ਥੋੜੇ
ਨਹੀਂ, ਕਰਦੇ ਰਹਿਣਾ ਚਾਹੀਦਾ, ਕਰਦੇ ਰਹਿਣਾ ਚਾਹੀਦਾ।
ਸਭ ਦਾ ਸਹਿਯੋਗ ਬਹੁਤ ਅੱਛਾ
ਹਾਂ, ਸਤਿ ਸ਼੍ਰੀ ਅਕਾਲ। ਦੇਖ ਲੈਂਦੇ ਆਪਾਂ ਕੀ ਕੀ ਕਰਨ ਵਾਲਾ। ਚਲੋ ਚਲੋ।
ਵੀ ਸੱਜਣ ਆਏ, ਇਹਨਾਂ ਨੇ ਮਿਲਣਾ ਸਾਨੂੰ।
ਅੱਛਾ ਅੱਛਾ, ਨਹੀਂ ਕੋਈ ਨਹੀਂ, ਸਮੱਸਿਆਵਾਂ ਹੀ ਸੁਣਨੀ ਆਪਾਂ, ਸੁਣਦੇ ਹਾਂ।
ਸਾਡੀ ਗੱਲ ਸੁਣੋ ਜੀ ਇੱਕ, ਸਾਡੇ ਪ੍ਰੀਮਿਕਸ ਪਾਏ ਨੂੰ ਪੁੱਡਾ ਚ ਬਹੁਤ ਸਾਲ।
ਪੁੱਡਾ ਦਾ ਆ ਰਿਹਾ ਤੁਹਾਡਾ ਪ੍ਰੋਜੈਕਟ, ਕੱਲ ਹੀ ਮੇਰੀ ਗੱਲ ਹੋਈ ਹੈ ਤੇ ਬਸ ਉੱਪਰ ਪਹੁੰਚ ਗਿਆ, ਮਹੀਨੇ ਤੋਂ ਵੱਧ ਨਹੀਂ ਲੱਗਦਾ।
ਠੀਕ ਹੈ ਜੀ।
ਹਾਂ, ਸਾਰੀਆਂ ਸੜਕਾਂ ਬਣ ਹੈ।
ਬਠਿੰਡੇ ਵਾਲੇ ਤੇ ਜਵਾਬ ਦੇਈ ਜਾਂਦੇ।
ਨਾ ਨਾ, ਸਵਾਲ ਹੀ ਨਹੀਂ ਪੈਦਾ। ਮੈਂ ਨਹੀਂ ਨਹੀਂ, ਅਸਲ 'ਚ ਡਿਮਾਂਡ ਇਹ ਸੀ ਵੀ ਪੁੱਡਾ ਤੋਂ ਹੀ ਕਰਾਇਆ ਜਾਵੇ।
ਉਹ ਆ ਜੀ, ਤੁਸੀਂ ਜ਼ੋਰ ਜ਼ੋਰ ਪਾ ਕੇ। ਬੁਰਾ ਹਾਲ ਹੈ।
ਹਾਂਜੀ, ਫੇਰ ਹੀ ਬੈਸਟ ਰਹੂਗਾ।
ਪੁੱਡਾ ਤੋਂ ਕਰਾਉਣ ਦੀ ਕਰਕੇ ਹੀ ਇਹ ਟਾਈਮ ਲੱਗਿਆ। ਉਹ ਨਗਰ ਕੌਂਸਲ ਨੂੰ ਕਹਿੰਦੇ ਸੀਗੇ ਫਿਰ।
ਬਸ ਉਹਦੇ ਪਿੱਛੇ ਲਾਉਂਦੇ ਜੀ ਉਧਰ।
ਹਾਂ, ਨਹੀਂ ਨਹੀਂ ਨਹੀਂ, ਮੈਂ ਕਰਾ
ਬੇਸ਼ੱਕ ਨਗਰ ਕੌਂਸਲ ਕਰਾ ਦੇ ਜੀ, ਪ੍ਰੀਮੈਕਸ ਪੁੱਡਾ ਤੋਂ ਪਵਾ ਦਿਓ ਜੀ ਸਾਡੀ।
ਨਹੀਂ ਨਹੀਂ, ਸਾਰਾ ਹੀ ਪੁੱਡਾ ਹੀ ਕਰੂਗੀ, ਪੁੱਡਾ ਕਰਕੇ ਫਿਰ ਹੈਂਡ
ਸਭ ਤੋਂ ਸਹੀ ਹੈ ਜੀ, ਪੁੱਡਾ ਬੱਲੇ ਵਧੀਆ।
ਮੈਂ ਮੀਟਿੰਗ ਕੀਤੀ ਸੀ ਨਾ ਤੁਹਾਡੇ ਉੱਥੇ, ਉਦੋਂ ਕਹਿੰਦੇ ਸੀ ਜੀ ਪੁੱਡਾ ਤੋਂ ਕਰਾ ਕੇ ਦਿਓ, ਤੇ ਹੁਣ ਤਾਂ ਨੇੜੇ ਹੀ ਆ ਕੰਮ, ਛੇਤੀ ਹੋ ਜਾਊਗਾ।
ਹਾਂਜੀ ਹਾਂਜੀ।
ਰੋਡ ਹੈ ਨਾ ਜਿਹੜੀ, ਇਹ ਪੱਚੀ ਤੀਹ ਸਾਲ ਪੁਰਾਣੀ, ਪੱਚੀ ਸਾਲ ਕਰੀਬ।
ਹਾਂਜੀ, ਆਹ ਵਾਲੀ?
ਥੋੜਾ ਜਿਹਾ ਸੀਮੈਂਟ ਵਗੈਰਾ ਹੋਰ ਪੈ ਜਾਂਦਾ।
ਅੱਛਾ। ਠੀਕ ਹੈ।
ਹਾਂਜੀ।
ਸਾਨੂੰ ਸੋਚਣਾ ਪਏਗਾ ਥੋੜਾ ਤੁਹਾਡੇ ਸਾਡੇ ਆਂਦੇ ਅੱਗੇ ਹੁਣ।
ਠੀਕ ਹੈ।
ਖਾਣੇ ਆ।
ਇਹਦਾ ਐਸਟੀਮੇਟ?
ਇਹ ਅਰਸ਼ ਜੀ ਨੂੰ ਪਤਾ ਹੈ। ਅਰਸ਼ ਜੀ।
ਤੂੰ ਦੇਖਿਆ ਇਹਦਾ ਐਸਟੀਮੇਟ ਦਾ?
ਹਾਂਜੀ, ਪੁੱਛ।
ਸੜਕ ਦਾ।
ਸਰ, ਲਵਾ ਰਹੇ ਹਾਂ।
ਲਵਾ ਰਹੇ।
ਪਹਿਲਾਂ ਲਾਈਟਾਂ ਕਹੀਆਂ ਸੀਗੀਆਂ ਜੀ।
ਅੱਛਾ।
ਇੱਕ ਉਹ ਫਾਊਂਟੇਨ ਚਲਾਉਣੇ ਜਿਹੜੇ ਆ ਦੋ ਵੱਡੇ, ਇਹ ਬੰਦ ਪਏ ਆ ਜੀ।
ਅੱਛਾ।
ਤੇ ਇੱਕ ਇਹਨਾਂ ਨੇ ਹੋਰ ਐਸਟੀਮੇਟ ਦੇ ਘਾਹ ਦਾ ਦਿੱਤਾ ਸੀਗਾ ਜੀ, ਘਾਹ ਨਵਾਂ ਲਵਾਉਣਾ ਜੀ।
ਅੱਛਾ।
ਇੱਕ ਇੱਕ ਪਾਰਕਿੰਗ ਵਾਸਤੇ ਬਾਹਰ ਪੱਕਾ ਕਰਾਉਣਾ ਜੀ, ਬਾਹਰ
ਪਾਰਕਿੰਗ ਵਾਸਤੇ।
ਅੱਛਾ।
ਇੰਟਰਲੋਕਿੰਗ ਕਰਾਉਣੀ ਹੈ ਜੀ ਬਾਹਰਲੇ ਪਾਸੇ।
ਅੱਛਾ।
ਇੱਕ ਸ਼ੌਚਾਲਿਆ।
ਪਾਣੀ ਬਹੁਤ ਖੜਦਾ।
ਤੇ ਇੱਕ ਦੋ ਬਾਥਰੂਮ ਕਹੇ ਸੀ।
ਪਾਣੀ ਖੜਦਾ?
ਪਾਣੀ ਹੈ ਨਹੀਂ ਪੈਂਦੀ ਇੱਥੇ।
ਅੱਛਾ।
ਪਾਣੀ ਤਾਂ ਹੈ ਹੀ ਨਹੀਂ ਵਾਟਰ ਵੈਸੇ ਆਉਂਦਾ ਘੰਟਾ ਕੋ।
ਅੱਛਾ।
ਤੇ
ਕਾਫੀ ਅੱਛਾ ਮਤਲਬ।
ਇੱਕ ਘੰਟਾ ਕੋ ਆਉਂਦਾ ਪਾਣੀ ਮਸਾਂ ਜੀ।
ਉਧਰ ਦੀ ਆਪਾਂ ਜਾਵਾਂਗੇ ਨਾ, ਮੈਨੂੰ ਦੱਸੂਗਾ ਜੀ।
ਸਤਿ ਸ਼੍ਰੀ ਅਕਾਲ।
ਅਸੀਂ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਇੱਕ ਤਾਂ ਲਵਾਤਾ ਪੰਪ ਇੱਥੇ।
ਅੱਛਾ।
ਹਾਂਜੀ ਹਾਂਜੀ।
ਅੱਛਾ।
ਇੱਕ ਛੋਟਾ ਜਿਹਾ ਲਵਾਇਆ ਹੈਗਾ ਜੀ।
ਇੱਕ ਮੈਡਮ ਸੱਚ ਮੱਛੀ ਮੋਟਰ ਵੀ ਹੋਰ ਕਹੀ ਹੈ।
ਇੱਕ ਮੱਛੀ ਮੋਟਰ।
ਠੀਕ ਹੈ।
ਲਿਆ ਵੇ।
ਠੀਕ ਹੈ।
ਬੜਾ ਤੇ ਫਿਰ ਉਹ ਇੱਕ ਨਾਲ ਸਰਦਾ ਨਹੀਂ ਜੀ।
ਤੇ ਆ ਕੀ ਇਹਦੇ ਥੱਲੇ ਲਾਈਟਾਂ ਕਿਵੇਂ ਜਗਦੀਆਂ ਇਹ?
ਲਾਈਟਾਂ ਹੈਗੀਆਂ ਨੇ। ਜਗਦੀਆਂ ਕਿੱਥੇ ਜੀ?
ਜਗਦੀਆਂ ਨਹੀਂ? ਅੱਛਾ।
ਲਾਈਟਾਂ ਦਾ ਲਿਆ ਜੀ, ਇਹ ਲਾਈਟਾਂ ਦਾ ਵੀ ਐਸਟੀਮੇਟ ਲਿਆ ਜੀ, ਖਰਾਬ ਆ ਪਰ ਆਪਾਂ ਲਵਾ ਰਹੇ
ਅੱਛਾ।
ਜਦੋਂ ਵਾਇਰਿੰਗ ਨਾ ਸੜਕ ਖਰਾਬ ਹੋ ਗਈ, ਟਾਈਮ ਬਹੁਤ ਹੋ ਗਿਆ ਨਾ ਜੀ।
ਅੱਛਾ।
ਦਿੱਤਾ ਜੀ ਇਹਨੇ।
ਅੱਛਾ, ਨਹੀਂ ਇੰਨੇ ਚ ਹੋ ਜਾਊਗਾ ਅਰਸ਼? ਐਕਸ਼ਨ ਸਾਹਿਬ, ਤੁਸੀਂ ਦੱਸੋ। ਇਹ ਥੱਲੇ ਕਹਿੰਦੇ ਵਾਇਰਿੰਗ ਕਰਾਉਣੀ ਆ ਸਾਰੇ।
ਹਾਂਜੀ।
ਲਾਈਟਾਂ ਇਹਦੇ ਥੱਲੇ।
ਬੜੀਆਂ ਸੋਹਣੀਆਂ ਲੱਗਦੀਆਂ ਸੀ
ਇਹਦੇ ਵਿੱਚ ਜੇ ਮਨ ਬਣਿਆ ਸੀ ਥੱਲੇ ਜਾ ਜਾਂਦੇ ਸਪੀਕਰ ਲੱਗ ਜੇ ਤੇ ਹਲਕਾ ਹਲਕਾ ਮਿਊਜ਼ਿਕ ਚੱਲਦਾ।
ਹਾਂ, ਤੁਸੀਂ ਉਹ ਕਹਿੰਦੇ ਹੋ ਚੰਡੀਗੜ੍ਹ ਵਾਲਾ।
ਹਾਂਜੀ ਹਾਂਜੀ ਹਾਂਜੀ, ਚੰਡੀਗੜ੍ਹ ਲੱਗਾ ਹੋਇਆ ਵਿੱਚ।
ਠੀਕ। ਠੀਕ ਆ।
ਆ ਅਸੀਂ ਆਪ ਲਵਾਇਆ ਜੀ ਹੁਣ।
ਅੱਛਾ, ਠੀਕ।
ਇਹ ਲਵਾਇਆ ਵਿੱਚ ਆ ਪੁੱਲ ਸਾਲ ਸਰ ਪਾਈਪਾਂ ਲਿਆਤੀਆਂ ਛਿੜਕਾ ਕਰਨ ਵਾਸਤੇ।
ਅੱਛਾ, ਠੀਕ ਹੈ।
ਪੁੱਲ ਸਾਹਿਬ।
ਬਣੀ ਹੋਈ ਇੱਥੋਂ ਦੀ ਜੀ, ਉਹ ਸਾਰੇ ਆਪ ਹੀ ਕਰਾਉਂਦੇ ਆ।
ਕਿੱਥੇ ਹੈ ਕਮੇਟੀ? ਅੱਜ ਨਹੀਂ ਆਈ ਕਮੇਟੀ? ਅੱਛਾ, ਸਤਿ ਸ਼੍ਰੀ ਅਕਾਲ।
ਸਾਰੇ ਆਪ ਇਕੱਠੇ ਪੈਸੇ ਕਰਕੇ ਕਰਦੇ
ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ।
ਪੰਜ ਸੌ ਹਜ਼ਾਰ ਪਾ ਕੇ ਉਹਦੇ ਕੰਟਰੀਬਿਊਸ਼ਨ ਨਾਲ ਚੱਲ।
ਅੱਛਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਠੀਕ ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਜੀ।
ਇਹਨਾਂ ਨੂੰ ਪੁੱਛੋ ਕਹਿੰਦੇ ਰਿਕੁਆਇਰਮੈਂਟ ਹੈ ਤੇ।
ਹਾਂ, ਲੇਡੀਜ਼ ਫਸਟ, ਲੇਡੀਜ਼ ਦਾ ਤਾਂ ਪਹਿਲਾਂ ਹੋਣਾ ਚਾਹੀਦਾ।
ਸਾਨੂੰ ਐਵੇਂ ਸਾਈਕਲ ਸੁਕਲ ਚੱਲਦੇ ਰਹਿਣ, ਖਰਾਬ ਹੋ ਜਾਂਦੇ, ਸਾਨੂੰ ਔਖਾ ਹੋ ਜਾਂਦਾ।
ਅੱਛਾ, ਨਹੀਂ ਹੁਣ ਤੁਸੀਂ ਕਰਾ ਲਏ ਠੀਕ ਫਿਰ?
ਹਾਂ, ਕਰਾ ਲਏ।
ਕਰਾ ਲਏ।
ਕਰਾ ਲਏ।
ਠੀਕ ਹੈ।
ਇੱਕ ਵਾਰੀ ਕਰਾ ਲਏ ਹੈਗੇ।
ਹੋਵੇ ਪਾਰਕ 'ਚ।
ਜਿਵੇਂ ਉਹ ਸਾਰਾ ਨਹੀਂ।
ਹਾਂ, ਉਹ।
ਇੱਕ ਫਰੰਟ ਤੇ ਬਾਹਰ ਵੀ ਪਾਰਕਿੰਗ ਹੈ ਨਾ ਜੀ, ਉੱਥੇ ਵੀ ਸਫਾਈ ਦਾ।
ਹਾਂ, ਬਸ ਉਹ ਸਾਈਕਲ।
ਹਾਂ, ਸਫਾਈ ਤਾਂ ਚਲੋ ਆਪਾਂ ਪਹਿਲਾਂ ਕਰਾਉਨੇ ਆ, ਕਰਾਉਨੇ ਆ ਮੈਡਮ, ਕੋਈ ਨਹੀਂ। ਵਧੀਆ ਗੱਲ ਹੈ, ਆਪ ਹੀ ਇਨੀਸ਼ੀਏਟਿਵ ਲਿਆ ਹੋਇਆ।
ਜੀ, ਯੋਗਾ ਟੀਚਰ ਆਪਣੀ ਗਵਰਨਮੈਂਟ।
ਅੱਛਾ ਜੀ।
ਇਹ ਮੁੰਡਾ ਨਾ ਗਵਰਨਮੈਂਟ ਸੀਐਮ ਯੋਗਸ਼ਾਲਾ ਵੱਲੋਂ।
ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਕਿਹਨਾਂ ਨੂੰ ਲਾਇਆ ਹੋਇਆ ਯੋਗਾ ਟੀਚਰ?
ਅਰਬੀ ਤਾਂ ਆ ਬੇਟਾ।
ਤੁਹਾਨੂੰ ਲਾਇਆ? ਅੱਛਾ ਅੱਛਾ, ਠੀਕ ਹੈ, ਠੀਕ ਹੈ, ਚਲੋ ਵੈਰੀ ਗੁੱਡ, ਵੈਰੀ ਗੁੱਡ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਵਧੀਆ ਵੀਰ ਜੀ, ਵਧੀਆ ਜੀ। ਮੈਂ ਕਿਹਾ ਕੀ ਰਿਕੁਆਇਰਮੈਂਟਸ ਆ, ਪੁੱਛ ਕੇ ਆਈਏ ਕਮੇਟੀ ਨੂੰ।
ਆਹ ਸ਼ੈੱਡ ਵੀ ਅਸੀਂ ਹੁਣ ਆਪ ਤੋਂ ਆਇਆ ਜੀ।
ਅੱਛਾ।
ਇਹ ਪਹਿਲਾਂ ਕਾਨੇ ਵਾਲਾ ਸੀਗਾ ਜੀ।
ਕਾਨੇ ਵਾਲਾ ਸੀਗਾ, ਫਿਰ
ਹਾਂ।
ਸੁਪਰਵਾਈਜ਼ਰ ਸਰ ਜੀ।
ਸਾਰਕਾ ਜੀ ਆਏ ਸੀ ਅਫਸਰ।
ਅੱਛਾ।
ਮੈਡਮ ਕਹਿ ਕੇ ਇਹਨਾਂ ਦੇ ਮੈਂ ਪੈਂਤੀ ਚਾਲੀ ਹਜ਼ਾਰ ਬਾਹਰ ਬਾਹਰ ਦੇਣਾ ਸੀ।
ਇਹਨਾਂ ਨੇ ਜੱਗੂ ਸਾਹਿਬ ਤੇ ਇਹਨਾਂ ਪਤਾ ਇਹ ਤਾਂ ਉਹ ਇਹੀ ਕਰਦਾ ਤਾਂ ਜੀ।
ਸਾਰਕਾ ਮੋਸਤਾ ਕਰ ਗਏ ਸੀ ਆ ਕੇ।
ਅੱਛਾ।
ਪਰ ਪੇਮੈਂਟ ਨਹੀਂ ਦੇ ਗਏ।
ਲੈ। ਨਹੀਂ, ਪੇਮੈਂਟ ਤਾਂ ਆਪਾਂ ਪਾ ਰਹੇ ਆ, ਰਿਕੁਆਇਰਮੈਂਟ ਤੁਸੀਂ ਹੁਣ ਦੱਸ ਦਿਓ ਜੇ ਕੋਈ ਹੋਰ ਹੈਗੀ ਆ।
ਅਰਸ਼ ਜੀ।
ਕਿਹੜੀ ਕਿਹੜੀ ਦਾ ਲੈ ਕੇ ਗਿਆ ਸੀਗਾ?
ਮੈਮ, ਇੱਕ ਤਾਂ ਇਹਨਾਂ ਨੇ ਲਾਈਟਾਂ ਦਾ ਕਰਵਾਇਆ ਜੀ, ਇੱਕ ਬਾਹਰ ਪਾਰਕਿੰਗ ਦਾ ਜੀ।
ਅੱਛਾ।
ਇੱਕ ਸ਼ੌਚਾਲਿਆ ਦਾ, ਇੱਕ ਫਾਊਂਟੇਨ, ਲਾਈਟਸ, ਸ਼ੈੱਡ,
ਸ਼ੌਚਾਲਿਆ ਦੇ
ਇੱਕ ਰੋਡ,
ਇੱਕ ਰੋਡ ਜੀ।
ਇੱਕ ਹਾਂ, ਇੱਕ ਮੈਮ, ਘਾਹ ਨਵਾਂ ਲਵਾ ਰਹੇ ਆ ਜੀ।
ਥੋੜ੍ਹਾ ਜਿਹਾ ਨਾ ਫੁੱਲਾਂ ਦੀ
ਅੱਛਾ।
ਕਹਿੰਦੇ ਜੀ ਘਾਹ ਵੀ ਉਹੋ ਜਿਹਾ ਹੈ ਨਹੀਂਗਾ, ਘਾਹ ਵੀ ਨਵਾਂ ਲਵਾ
ਹਾਂਜੀ। ਵੀ ਇੱਕ ਘਾਹ ਹੈ ਜਾਂ ਹੋਵੇ ਜਿੱਥੇ ਚਲੋ ਨੰਗੇ ਪੈਰ ਚੱਲਿਆ ਜਾਏ, ਜਾਂ ਫੁਲਵਾੜੀਆਂ ਦਾ ਸੀਗਾ ਜੀ, ਫੁਲਵਾੜੀਆਂ ਹੋ ਪਹਿਲਾਂ ਕਾਫੀ
ਇੱਕ ਮੈਮ ਫੁਲਵਾੜੀ ਲਵਾ ਰਹੇ ਆ ਸਾਈਡ ਤੇ।
ਅੱਛਾ ਠੀਕ ਹੈ।
ਫੁਲਵਾੜੀਆਂ ਸੀਗੀਆਂ।
ਫੁੱਲ ਹੈ ਨਹੀਂ ਕੋਈ ਵੀ ਸਾਰੇ ਪਾਰਕ।
ਤੇ ਜਿਹੜਾ ਲਾਈਟ ਵਾਲਾ ਉਹ ਵਿੱਚ ਪਾਇਆ, ਜਿਹੜਾ ਕਹਿੰਦੇ ਥੱਲੇ?
ਲਾਈਟ ਪਾਈ ਹੈ ਵਿੱਚ।
ਪਾਈ ਆ?
ਪਾਈ ਹੈ ਜੀ।
ਅੱਛਾ।
ਮੈਡਮ, ਦੋ ਤਿੰਨ ਕਰਮਚਾਰੀ ਜਿਹੜੇ ਪੱਕੇ ਹੋ ਜਾਣ ਨਾ ਇੱਥੇ, ਜਿਹੜੇ ਕਰਤਾਰ ਜੀ ਦੀ ਨਿਗਰਾਨੀ ਚੱਲੇ।
ਸਫਾਈ।
ਅੱਛਾ, ਕਿੰਨੇ ਪਹਿਲਾਂ ਕਿੰਨੇ ਹੈਗੇ ਆ?
ਚਾਰ ਹੈਗੇ ਜੀ।
ਚਾਰ ਚੱਲਦੇ ਆ?
ਨਹੀਂ, ਚੱਲਦਾ ਕੋਈ ਨਹੀਂ।
ਦੋ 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 ਹੈ ਜੀ।
ਅੱਛਾ।
ਦੋ ਲੇਡੀਜ਼ ਵਾਸਤੇ।
ਵਰਕਿੰਗ ਹੈ? ਵਰਕਿੰਗ ਨਹੀਂ ਹੈਗੇ। ਅੱਛਾ।
ਬਾਥਰੂਮ ਤਾਂ ਮੈਮ ਆਪਣੇ ਕੋਲ ਬਾਰਾਂ ਅਪਰੂਵਡ ਵੀ ਪਏ।
ਉਹਦੇ ਉਹ ਵਾਲੇ ਇੱਧਰ ਪਾ ਲੈਂਦੇ ਆ।
ਹਾਂਜੀ, ਜੇ ਬਣਾਉਣੇ ਤਾਂ ਬਾਥਰੂਮ ਦਾ ਆਪਣਾ ਕੋਈ ਇਸ਼ੂ ਨਹੀਂ, ਜੇ ਕਿਸੇ ਹੋਰ ਪਾਸੇ ਲਾ
ਹਾਂ। ਤੁਸੀਂ ਉਹ ਹੋਰ ਪਾਸੇ ਲਾਓ ਬਸ। ਹਾਂ।
ਅਸੀਂ ਆਲਰੇਡੀ ਬਾਹਰ ਜਿਵੇਂ ਪਾਣੀ ਨਿਕਲਦਾ ਸੀ, ਇੱਕ ਅਸੀਂ ਪਾਣੀ ਦਾ ਕਰਵਾਤਾ ਜੀ, ਬਾਹਰ ਪਾਰਕਿੰਗ 'ਚ ਪਾਣੀ ਖੜਦਾ ਸੀ, ਉਹ ਕਰਵਾਤਾ ਹੈਗਾ।
ਪਾਰਕਿੰਗ ਤਾਂ ਨਵੀਂ ਬਣਾ ਰਹੇ ਹਾਂ ਜੀ ਆਪਾਂ ਪਾਰਕਿੰਗ ਦਾ।
ਸਾਡੀ ਜਿਹੜੀ ਰਿਕੁਆਇਰਮੈਂਟ ਹੈ ਤੁਹਾਨੂੰ WhatsApp ਕਰਦਾ ਹੈਗਾ ਮੈਂ।
ਠੀਕ ਹੈ।
ਸਾਰੀ ਨੋਟਸ ਕਰਾਈ ਸੀ ਇਹਨਾਂ ਨੂੰ, ਅਰਸ਼ ਜੀ ਨੂੰ।
ਤੁਸੀਂ ਮਾਲੀ ਉਹ ਬਾਥਰੂਮ ਵਾਲੇ ਪੈਸੇ ਨਾਲ ਮਾਲੀ ਲਾ ਦਿਓ ਜੀ।
ਹਾਂ, ਰੈਗੂਲਰ ਮਾਲੀ।
ਮਾਲੀ ਦਾ ਕੀ ਹੈ ਜੀ, ਐਫ ਡੀ ਕੋਲ ਗ੍ਰਾਂਟ ਆਉਣ ਕਰਕੇ ਨਾ ਜੀ।
ਹਾਂ, ਇੱਕ ਬਾਥਰੂਮ ਦੀ ਸਫਾਈ ਵਾਲਾ ਵਾਸਤੇ ਵੀ ਪਤਾ।
ਮੈਂ ਕਹੀ ਮੈਂ ਇੱਕ ਸਫਾਈ ਕਰਮਚਾਰੀ ਤੇ ਕਮਾਈ ਇਹਦਾ ਦੋ ਵਾਰ
ਕਰਾ ਕੇ ਫਿਰ ਫਾਈਨਾਂਸ ਬਜਟ ਬਣਾਉਂਦਾ, ਕਿਉਂਕਿ ਹੁਣ ਸਾਡੀ ਗ੍ਰਾਂਟ ਆਉਣ ਹਰ ਚੀਜ਼ ਐਫ ਡੀ ਕੋਲੇ ਜਾਂਦੀ ਹੈ।
ਉਹ ਰਹਿੰਦੇ ਜਿਹੜੇ
ਉਹ ਕੋਈ ਨਹੀਂ, ਫਿਰ ਕਰਵਾ ਲੈਂਦੇ ਆਪਾਂ, ਕਰਵਾ ਲੈਂਦੇ।
ਹੈ ਵੀਰ ਜੀ, ਇੱਕ ਮਾਲੀ, ਇੱਕ ਸਫਾਈ ਕਰਮਚਾਰੀ।
ਠੀਕ ਹੈ।
ਦੋ ਪਰਮਾਨੈਂਟ ਦੇ ਦਿਓ ਤੇ ਛੇ ਮਹੀਨੇ ਪਾਰਕ ਦਾ ਨਾ ਨੁਹਾਰ ਬਦਲ ਜਾਣਾ।
ਠੀਕ ਹੈ।
ਹਾਂਜੀ, ਤੁਸੀਂ ਛੇ ਮਹੀਨੇ ਬਾਅਦ ਆਓਗੇ ਨਾ ਤੇ ਤੁਸੀਂ ਕਹੋਗੇ ਵੀ ਇਹ ਕਰਤਾਰ ਹੀ ਨਜ਼ਾਰਾ ਹੀ ਆ ਗਿਆ।
ਛੇ ਮਹੀਨੇ ਕੇ ਬਾਅਦ ਮਹੀਨੇ ਬਾਅਦ ਹੀ ਬੁਲਾਵਾਂਗੇ।
ਨਹੀਂ ਨਹੀਂ, ਜਿਹੜੀ ਗੱਲ
ਨਾ ਨਾ, ਹੁਣ ਤੁਸੀਂ ਮੈਨੂੰ ਛੇ ਮਹੀਨੇ ਵੀ ਤੁਸੀਂ ਕਹੋ ਵੀ ਰੋਜ਼ ਆਓ।
ਰੋਜ਼ ਆਓ ਤੇ ਮਾਲਕ ਨੂੰ ਖੁਸ਼ੀ ਹੋਏਗੀ।
ਅਗਰ ਰੋਜ਼ ਕਿਹੜਾ ਮਾਰਨ
ਹਾਂ, ਰੋਜ਼ ਆਓ ਮੈਡਮ।
ਵਧੀਆ ਗੱਲ ਆ, ਆਓ ਤੁਸੀਂ ਆਓ, ਤੁਹਾਡੀ ਨਿਗਰਾਨੀ 'ਚ ਰਹੇਗਾ ਸਾਰਾ ਕੁਝ, ਹੈ ਨਾ?
ਨਹੀਂ, ਲਿਆ ਰਹੇ ਹਾਂ ਆਪਾਂ।
ਇਹ ਮੈਡਮ ਉਦੋਂ ਉਦੋਂ ਪਹਿਲਾਂ ਵਾਲੀ ਗ੍ਰਾਂਟ 'ਚ ਤੁਹਾਡੇ ਚ ਪਵਾਈ ਸੀ ਝੂਲੇ।
ਹਾਂਜੀ, ਕਹਿ ਤਾ।
ਪਹਿਲਾਂ ਅਨਾਉਂਸ ਕੀਤੀ ਸੀ।
ਆਹੋ, ਅੱਛਾ, ਉਹ ਫਿਰ ਇਹ ਤਾਂ ਹੀ ਕਹਿੰਦੇ ਤੂੰ ਭੁੱਲ ਗਏ।
ਤੁਸੀਂ ਅਨਾਉਂਸ ਕਰਤੀ ਨਾ, ਧਿਆਨ ਚ ਨਹੀਂ ਸੀ ਗ੍ਰਾਂਟ ਆਈ ਹੋਈ।
ਹਾਂ।
ਮੈਡਮ, ਮੰਦਿਰ ਦਾ ਕਰੋ, ਸਾਡੇ ਬੁੱਢਾ ਵਿੱਚ ਨਾ ਮੰਦਿਰ ਹੈ ਨਹੀਂ।
ਮੰਦਰ ਤਾਂ ਆਪਾਂ ਉਵੇਂ ਰਲ ਮਿਲ ਕੇ ਕਰ ਸਕਦੇ ਹਾਂ, ਸਰਕਾਰੀ ਤੋਂ ਤਾਂ ਆਪਾਂ ਪਤਾ ਨਾ।
ਰਲ ਮਿਲ ਕੇ ਕਰ ਲਾਂਗੇ।
ਹਾਂ, ਰਲ ਮਿਲ ਕੇ ਕਰ ਲੈਣੇ।
ਹਾਂ, ਕੁਛ ਨਾ ਕੁਛ ਤਾਂ ਕਰੋ।
ਮੈਂ ਆਪਦੇ ਵੱਲੋਂ ਕੰਟਰੀਬਿਊਟ।
ਬੜੀ
ਪਹਿਲਾਂ ਜਗ੍ਹਾ
ਇੱਥੇ ਬਣਾ ਦਈਏ ਮੰਦਿਰ ਜੀ।
ਬੜੇ ਦੂਰ ਜਾਣਾ
ਇੱਧਰ ਬਣਾ ਦਈਏ, ਬਣਾ ਦਈਏ, ਨਜ਼ਾਰਾ ਆ ਜੂਗਾ।
ਵਧੀਆ ਜੀ।
ਇਹ ਚੰਦਾ ਇਕੱਠਾ ਹੋਊਗਾ ਵੀ।
ਹਾਂ, ਸਾਹਿਬ ਨਾਲੇ ਪੁੰਨ ਤੇ ਨਾਲੇ ਫਲ।
ਨਾਲੇ ਬਲੀ।
ਇਹ ਤੁਸੀਂ ਆਪਸ ਚ ਉਹ ਮਤਾ ਪਾ ਲਓ।
ਇਕੱਠੇ ਹੋ ਗਏ ਸਾਰੇ।
ਇਕੱਠੇ ਹੋ ਕੇ ਆਪਦਾ, ਹਾਂ, ਡਿਸਕਸ ਕਰ ਲਓ।
ਸਾਨੂੰ ਤੁਸੀਂ ਬੁਲਾਓਗੇ ਆ ਜਾਂਗੇ, ਤੇ ਜੋ ਲਾਓਗੇ।
ਹਾਂ, ਇਹ ਤਾਂ ਕੰਟਰੀਬਿਊਸ਼ਨ ਨਾਲ ਕਰ। ਅੱਛਾ।
ਅੱਛਾ।
ਉੱਥੋਂ ਜਾਗ ਲੱਗਿਆ ਜੀ, ਜਨਤਾ ਉੱਥੇ ਹੀ ਪ੍ਰਭਾਵਿਤ ਹੋਈ ਥੋੜੀ ਜਿਹੀ, ਆਪਸ਼ਨ ਬਣੇ ਭੈਣ ਜੀ।
ਅੱਛਾ, ਬਾਹਰਲੇ ਪਾਸੇ ਨੂੰ ਹੈ?
ਨਹੀਂ ਨਹੀਂ, ਅੰਦਰ ਹੀ ਹੈ।
ਨਹੀਂ, ਅੰਦਰ ਹੀ।
ਅੱਛਾ ਅੱਛਾ, ਠੀਕ ਹੈ।
ਸਾਡਾ ਇੱਕ ਲੇਡੀਜ਼, ਇੱਕ ਜੈਂਟਸ ਹੈ।
ਇਧਰੋਂ ਲੈਫਟ ਤੋਂ ਸਰ, ਲੈਫਟ ਸਾਈਡ ਤੋਂ।
ਅੱਛਾ।
ਬਟ ਇਹਦਾ ਵੀ ਕੱਲਾ ਸਟਰਕਚਰ ਖੜਾ ਬਸ।
ਅੱਛਾ।
ਬਾਕੀ ਸਭ ਡੈਡ ਹੈ।
ਇੱਕ ਉਸ ਕਾਰਨਰ ਤੇ ਹੈ ਜੀ।
ਉਹ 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 ਤਾਂ ਕਰਾ ਦਿੰਨੇ, ਇਹ ਪਹਿਲਾਂ ਹੀ ਸ਼ੁਰੂ ਕਰਾ ਦਿੰਨੇ ਬਾਥਰੂਮ।
ਤੇ ਲੋਕ ਕੱਲ ਨੂੰ ਕੋਈ ਉਹਨੂੰ ਨੁਕਸਾਨ ਨਾ ਪਹੁੰਚਾ ਪਾਵੇ।
ਹਾਂ, ਇਹ ਕਰਵਾ ਦੇਣਾ।
ਇਹ ਸੈਂਸਿਟਿਵ ਹੈ ਜੀ ਬਹੁਤ ਜ਼ਿਆਦਾ।
ਹੂੰ, ਉਹ ਤਾਂ ਹੈ ਹੀ।
ਬਜ਼ੁਰਗ ਬੰਦੇ ਕਈ ਆਉਂਦੇ ਆ।
ਜਾਂ ਇੱਕ ਵਾਟਰ ਕੂਲਰ ਦਾ ਵੀ ਮੰਤਰੀ ਸਾਹਿਬ ਕਿਹਾ ਸੀ, ਯਾਦ ਹੋਵੇ ਕੁੰਗਰ ਸਾਹਿਬ।
ਮੈਡਮ, ਇਹ ਇਹ ਸਭ ਤੋਂ ਪ੍ਰਾਇੋਰਟੀ ਹੈ ਹੋਣ ਤੋਂ ਬਾਅਦ ਨਾ ਜੀ, ਕਿਉਂਕਿ ਲੌਕ ਰਵੇ ਪਰਮਾਨੈਂਟ ਜਾਂ ਕੋਈ ਬੰਦਾ।
ਹਾਂ। ਹਾਂ, ਉਹ ਤਾਂ ਫਿਰ ਕਮੇਟੀ ਕਰ ਲਿਆ ਕਰੇ, ਕਮੇਟੀ।
ਹਾਂ, ਇਨਵੈਸਟ ਵੀ ਆਪਾਂ ਤਾਂ ਹੀ ਕਰੀਏ ਨਾ ਜੇ ਆਪਾਂ।
ਨਹੀਂ, ਪਹਿਲਾਂ ਆਪਾਂ ਬਾਥਰੂਮ ਦਾ ਹੀ ਕਰਾਉਣਾ।
ਹਾਂ, ਵਾਸ਼ਰੂਮ ਹੋ ਜਾਣ, ਫਾਊਂਟੇਨ।
ਆਹ ਵੇਖੋ ਨਾ ਜੀ, ਇਸ ਦਿਨ ਅਸੀਂ ਬੈਠ ਕੇ ਸਾਰਾ ਬਣਾਇਆ ਸੀ, ਆਏ ਸੀ ਨਾ।
ਹੂੰ।
ਆਪਣੇ ਅਰਸ਼ੀ ਨੂੰ ਭੇਜਿਆ ਤੁਸੀਂ।
ਹੂੰ।
ਪਾਰਕਿੰਗ ਹੈ, ਸ਼ੌਚਾਲਿਆ, ਫਾਊਂਟੇਸ਼ਨ ਹੈ, ਸਮਰਸੀਬਲ ਲਾਈਟਾਂ, ਰੋਡ ਰਿਪੇਅਰ, ਝੂਲੇ, ਪੀਣ ਵਾਲੇ ਪਾਣੀ ਦਾ ਪ੍ਰਬੰਧ।
ਪੀਣ ਵਾਲਾ ਪਾਣੀ ਹੋ ਜੇ ਚਲੋ।
ਝੂਲੇ ਤਾਂ ਹੋ ਵੀ ਗਏ ਜੀ।
ਕੰਟੀਨ ਰਹਿ ਗਈ, ਜੇ ਹੋ ਜਾਵੇ ਤਾਂ ਲੱਗ ਜਾਣਗੇ ਕੰਟੀਨ।
ਝੂਲੇ ਸਾਰਿਆਂ ਨੇ ਝੂਟਣੇ ਆ।
ਕਿਹਦੀ ਮੰਗ ਪੂਰੀ?
ਹਾਂਜੀ।
ਉਸੇ ਹੌਸਲੇ ਤੇ ਅਸੀਂ ਜਿਵੇਂ ਕਹਿ ਲਓ।
ਆ ਜਾਓ, ਸਾਡੀਆਂ ਪੂਡਾਂ ਦੀਆਂ ਸੜਕਾਂ ਬਹੁਤ
ਪੁੱਡਾ ਤੇ ਆ ਰਿਹਾ ਜੀ ਫੰਡ ਤੁਹਾਡਾ ਆ ਰਿਹਾ।
ਖੱਡੇ ਪਏ ਆ, ਤੁਰਿਆ ਵੀ ਨਹੀਂ ਜਾਂਦਾ।
ਨਹੀਂ ਨਹੀਂ, ਉਹ ਥੋੜਾ ਐਂਡ ਸਟੇਜ ਤੇ ਹੀ ਆ।
ਪੈਦਲ ਵੀ ਚੱਲਣਾ ਔਖਾ।
ਚੇਅਰਮੈਨ ਸਾਹਿਬ, ਹੋ ਜਾਣਾ ਮਹੀਨੇ
ਹੋ ਜਾਣਾ। ਤੁਸੀਂ ਆਪ ਹੀ ਮੰਗ ਰੱਖੀ ਸੀ ਵੀ ਨਗਰ ਕੌਂਸਲ ਤੋਂ ਨਹੀਂ ਕਰਾਉਣਾ, ਤਾਂ ਡਿਲੇ ਹੋਇਆ।
ਹੋਰ ਬਾਈ ਜੀ, ਠੀਕ ਹੋ ਤੁਸੀਂ?
ਇਕੱਠਾ ਹੀ ਸ਼ੁਰੂ ਹੋ ਜਾਣਾ
ਤੁਸੀਂ ਵੀ ਆਇਆ ਕਰੋ ਸੋਮਾ ਜੀ, ਹੈਨਾ?
ਇੱਥੇ ਹੀ ਹੁਣੇ ਰੋਜ਼ ਹੀ।
ਅੱਛਾ, ਉਹ ਤਾਂ ਅਸਲ ਵੇਸ਼ਭੂਸ਼ਾ ਬਦਲੀ ਹੁੰਦੀ ਹੈ, ਸਿਆਣ ਨਹੀਂ ਆਉਂਦੀ। ਵੈਰੀ ਵੈਰੀ thank you ਭੈਣ ਜੀ।
ਠੀਕ ਹੈ ਵੀਰ ਜੀ, thank you.
ਇੱਕ ਪਹਿਲੇ ਐਮਐਲਏ ਤੇ ਮਿਸਟਰ ਵੋਟ ਨੂੰ ਮਿਲੇ।
ਮੈਮ, ਜਿਹੜਾ ਇਹ ਜਿਮ ਕਿਉਂ ਮੰਤਰੀ ਸਾਹਿਬ, ਜਿਹੜਾ ਜਿਮ ਬਣਿਆ ਨਾ ਉਧਰ ਹੀ, ਇਹ ਰੈਡੀਮੇਡ ਗਾਰਮੈਂਟਸ ਯੂਨੀਅਨ ਵੱਲੋਂ ਕਰਵਾਇਆ ਗਿਆ ਸੀਗਾ।
ਅੱਛਾ, ਤੁਹਾਡੇ ਵੱਲੋਂ। ਠੀਕ ਹੈ, ਬਹੁਤ ਵਧੀਆ।
ਹਾਂਜੀ, ਹਾਂਜੀ।
ਸਟਾਰਟਿੰਗ ਅਸੀਂ ਜਿਵੇਂ ਫੰਡਿੰਗ ਕਰਕੇ ਪਾਲੀ
ਹਾਂ, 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 ਠੀਕ ਹੈ।
ਹਾਂਜੀ।
ਕਰਵਾਈ ਸੀ ਉਦੋਂ
ਲੱਖ ਰੁਪਈਆ ਲਾਇਆ ਸੀ ਇਹਨਾਂ ਨੇ।
ਬਹੁਤ ਵਧੀਆ।
ਮਤਲਬ ਕੋਆਪਰੇਸ਼ਨ ਵੱਲੋਂ ਕੋਈ ਕਮੀ ਨਹੀਂ ਹੈ।
ਅੱਛਾ। ਠੀਕ ਹੈ।
ਬਸ ਇਹ ਹੈ ਕਿ ਆਪਣੇ ਵੱਲੋਂ ਚਲੋ ਬੈਕਅਪ ਸਾਨੂੰ ਮਿਲ ਜੇ ਨਾ।
ਸਟਾਰਟਿੰਗ ਅਸੀਂ ਇੱਥੇ ਦੋ ਤਿੰਨ ਮਹੀਨੇ ਐਸੇ ਕੰਮ ਨੂੰ ਲਾਏ ਜੀ।
ਹਾਂ ਹਾਂ।
ਰਿਪੇਅਰਿੰਗ ਵੀ ਅਸੀਂ ਜਿਵੇਂ ਕਰਵਾਉਂਦੇ ਰਹਿੰਦੇ ਹਾਂ, ਅਸੀਂ ਕਿੰਨੇ ਰਿਪੇਅਰਿੰਗ ਵੀ ਹੁੰਦੀ ਰਹੇ ਨਹੀਂ ਬਕਾਇਦਾ ਸਾਰੀ।
ਤੇ ਆਪੇ
ਹਾਂ, ਨਹੀਂ, ਉਹਦੇ ਲਈ ਆਪਾਂ ਕਰਦੇ ਹਾਂ ਮੇਨਟੇਨੈਂਸ ਦਾ ਕੁਛ।
ਹੁਣ ਤਾਂ ਤੁਸੀਂ ਆ ਗਏ, ਹੋਰ ਵਧੀਆ ਹੋ ਜੂ।
ਨਹੀਂ, ਕਰਾਂਗੇ ਕਰਾਂਗੇ। ਉਹ ਦੇਖ ਤਾਂ ਗਿਆ ਸੀ, ਫਿਰ ਮੈਂ ਕਿਹਾ ਚਲੋ ਇੱਕ ਵਾਰੀ ਆਪ ਵੀ। ਇੱਥੇ ਕਹਿੰਦੇ ਆ ਨਾ ਪਾਰਕਿੰਗ ਪ੍ਰੋਪਰ ਹੋ ਜੇ। ਠੀਕ ਹੈ। ਤੇ ਉਹ ਕੀ ਆ ਉਧਰ? ਨਹੀਂ, ਉਧਰ ਤਾਂ ਹੈ ਨਹੀਂ। ਹਾਂ ਹਾਂ, ਠੀਕ ਹੈ।
ਦੋ ਕਾਰਨਰ ਦੇ ਨਾ ਬਣੇ ਹੋਏ ਸੀ ਗ੍ਰੀਨ ਪਾਰਕ, ਉਹ ਵੀ ਅਸੀਂ ਡਿਵੈਲਪ ਕਰ ਰਹੇ ਹਾਂ। ਜਿਵੇਂ ਇੱਧਰ ਮੈਂ ਕਿਸੇ ਜ਼ਿੰਮੇਵਾਰੀ ਲਾਈ ਹੋਈ ਹੈ, ਗ੍ਰਿਲ ਲਾ ਕੇ ਨਾ ਜੀ ਕਿੱਥੇ ਘਾਹ ਲਾਵਾਂਗੇ, ਉੱਧਰਲੇ ਪਾਸੇ ਵੀ ਕਿਸੇ ਨੂੰ ਕਰਵਾ ਲਾਂਗੇ ਪਾਰਕਿੰਗ। ਤੁਸੀਂ ਤਾਂ ਦੋਨੇ
ਆ ਇਹਨੂੰ ਆ ਥੋੜਾ ਜਿਹਾ ਨੂੰ ਵੀ ਵਧੀਆ ਬਣਾਉਣ ਦੀ ਲੋੜ।
ਹਾਂ, ਇਹਦੇ ਅੱਗੇ ਪਾਮਸ ਲੱਗੇ ਹੋਣ।
ਹਾਂ ਹਾਂ।
ਇਹਦੇ ਤੇ ਐਂਡ ਲੱਗ
ਹੋ ਜੇ ਨਾ, ਜਿਵੇਂ ਇੱਕ ਤਾਂ ਗੰਦਗੀ ਬਹੁਤ ਹੈਗੀ ਹੈ, ਸਫਾਈ ਕਰਮਚਾਰੀ ਪਰਮਾਨੈਂਟ ਰੱਖੇ।
ਹਾਂ।
ਬਸ ਸਭ ਤੋਂ ਮੇਨ ਪ੍ਰਾਇੋਰਟੀ ਉਹ ਹੈ ਜੀ।
ਪੇਪਰਾਂ ਜੋ ਟੱਲਣ ਲੱਗ ਜਾਂਦੀ, ਫਿਰ ਸਫਾਈ ਵੀ ਈਜ਼ੀ ਹੋ ਜਾਂਦੀ ਹੈ ਜੀ।
ਹਾਂ।
ਕਰੋਗੇ ਡਸਟ ਪਈ ਹੈ, ਉਹ ਪ੍ਰੋਪਰ ਹੋਣੀ।
ਨਹੀਂ, ਕਰਾਉਣੇ ਆਪਾਂ ਸ਼ੁਰੂ।
ਤੁਹਾਨੂੰ ਮਿਲ ਵੀ ਲਏ।
ਹਾਂਜੀ।
ਇਹ ਬਠਿੰਡੇ ਗਏ ਸੀ ਜੀ ਪੁੱਡਾ ਦਫ਼ਤਰ ਚ ਆਪ ਹੀ।
ਉਹ ਯਕੀਨ ਵੀ ਰੱਖੋ।
ਫਾਈਲ ਉੱਥੇ ਪਈ ਹੈ ਇਹਨਾਂ ਨੂੰ।
ਉਹ ਕੋਈ ਨਹੀਂ, ਮੈਨੂੰ ਸਾਰਾ ਪਤਾ।
ਸਾਡੇ ਨਾਲ ਹੀ ਖੱਡੇ ਵਾਲੇ ਪਏ।
ਨਹੀਂ, ਮੈਂ ਮੈਨੂੰ ਪਤਾ, ਮੈਨੂੰ ਸਾਰਾ ਹੀ ਪਤਾ।
ਇੱਕ ਹੋਰ ਸੀ।
ਹਾਂਜੀ।
ਮੈਂ ਇੱਕ ਸਮਾਜ ਸੇਵਕ ਹੋਣ ਦੇ ਨਾਤੇ ਬਰੋਡ ਪਾਸ ਮੰਚ ਦਾ ਪ੍ਰਧਾਨ ਵੀ ਹਾਂ ਮੈਂ।
ਅੱਛਾ ਜੀ।
ਐਸਡੀਓ ਸਾਹਿਬ ਨੂੰ ਬਹੁਤ ਰਿਕਵੈਸਟ ਕੀਤੀ ਆ, ਜਿਹੜੇ ਖੱਡੇ ਗੁਰੂ ਨਾਨਕ ਦੇਵ ਤੋਂ ਚੌਂਕ ਤੋਂ ਲੈ ਕੇ ਸੀ ਰੋਡ ਤੱਕ ਇੰਨੇ ਨੇ ਖੱਡੇ ਆ ਜੀ।
ਹੂੰ ਹੂੰ ਅੱਛਾ, ਉਹ ਹਾਈਵੇ ਦੇ ਉੱਪਰ, ਹਾਈਵੇ ਦੇ ਉੱਪਰ।
ਚੌਂਕ ਤੋਂ।
ਅਸੀਂ ਦੋ ਤਿੰਨ ਰਿਕਵੈਸਟ ਕਰਿਆ ਜਾ ਕੇ ਮੈਂ।
ਹੁਣ ਡੀਸੀ ਸਾਹਿਬ ਨਾਲ ਕਰਦੇ ਆ ਗੱਲ, ਕਰ ਲੈਂਦੇ ਆ, ਖੱਡੇ ਭਰਾ ਦਿੰਦੇ ਇੱਕ ਵਾਰੀ। ਹਾਂ।
ਬਹੁਤ ਮੁਸ਼ਕਲ ਹੈ ਲੋਕ ਬਹੁਤ ਫੋਨ ਆਉਂਦੇ ਲੋਕਾਂ ਦੇ।
ਹਾਂ, ਨਹੀਂ ਕੋਈ ਪੁੱਡਾ ਦਾ ਤਾਂ ਛੇਤੀ ਸ਼ੁਰੂ ਕਰਾ ਰਹੇ ਆ।
ਠੀਕ ਹੈ ਜੀ।
ਉਹ ਉੱਥੋਂ ਤੱਕ ਵੀ ਮੈਂ ਹੀ ਧੱਕੇ ਲਾ ਲਾ ਪਹੁੰਚਾਈ ਹੈ ਉਹ।
ਤੁਸੀਂ ਲਾਉਣੇ ਧੱਕੇ।
ਹਾਂ, ਨਹੀਂ, ਲਾਵਾਂਗੇ ਲਾਵਾਂਗੇ, ਕਿਉਂ ਨਹੀਂ ਲਾਵਾਂਗੇ।
ਕ੍ਰਾਸ ਚੈੱਕ ਕਰ ਲਓ, ਸਾਡੇ ਬੰਦੇ ਨੇ ਕਿਤੇ ਪਤਾ ਪਤਾ ਇਹ ਕਹਿੰਦੇ ਜੀ ਕੁਝ ਹੋਇਆ ਨਹੀਂ, ਪੁੱਡਾ ਪੜਾ ਤੋਂ ਪਤਾ ਕਰਤਾ ਕੀਤਾ, ਕਹਿੰਦੇ ਜੀ ਕੁਝ ਫਾਈਲਾਂ ਹੋਈਆਂ ਨਹੀਂ, ਤੇ ਇਹ ਮਤਲਬ ਥੋੜੀ ਕ੍ਰਾਸ ਚੈੱਕ ਕਰ ਲਿਓ, ਮੂਵਮੈਂਟ ਹੋ ਰਹੀ ਹੈ ਸਾਰੀ ਚੀਜ਼ਾਂ ਦੀ।
ਬਿਲਕੁਲ, ਮੂਵਮੈਂਟ ਮੇਰੀ ਕੱਲ ਹੀ ਗੱਲ ਹੋਈ ਹੈ ਤੇ ਛੇਤੀ ਹੋ ਜਾਊਗਾ।
ਤਾਂ ਹੀ ਕਹਿੰਦਾ ਤੁਹਾਨੂੰ ਮਿਲਣਾ ਫਿਰ ਮੈਂ ਕਿਹਾ।
ਨਹੀਂ, ਜਦੋਂ ਮਰਜ਼ੀ ਮਿਲੋ। ਠੀਕ ਹੈ ਜੀ, thank you.